ਸੂਬੇ ਦੇ ਬਿਜਲੀ ਢਾਂਚੇ ਦੀ ਕੁਸ਼ਲਤਾ ਅਤੇ ਕਾਰਗੁਜ਼ਾਰੀ ਨੂੰ ਵਧਾਉਣ ਲਈ ਪੰਜਾਬ ਸਰਕਾਰ ਨੇ ਪ੍ਰਾਈਵੇਟ ਪਲਾਂਟ ਖਰੀਦ ਕੇ ਇਤਿਹਾਸ ਰਚਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਦੀ ਲਾਗਤ ਨਾਲ ਪੰਜ ਸੌ ਚਾਲੀ ਮੈਗਾਵਾਟ ਜੀਵੀਕੇ ਪਾਵਰ ਦੀ ਮਲਕੀਅਤ ਵਾਲੇ ਗੋਇੰਦਵਾਲ ਪਾਵਰ ਪਲਾਂਟ ਨੂੰ ਖਰੀਦ ਕੇ ਸਫਲਤਾ ਦੀ ਨਵੀਂ ਕਹਾਣੀ ਲਿਖੀ। ਇਸ ਦੇ ਨਾਲ ਹੀ ਇਸ ਪਲਾਂਟ ਦਾ ਨਾਮ ਬਦਲ ਕੇ ਤੀਜੇ ਗੁਰੂ ਸਾਹਿਬ ਦੇ ਨਾਮ ਉੱਤੇ Shri Guru Amardas thermal power plant ਰੱਖਿਆ ਗਿਆ। ਇਸ ਥਰਮਲ ਪਲਾਂਟ ਦੀ ਸਮਰੱਥਾ ਇਕਾਹਠ ਫੀਸਦੀ ਸੀ, ਜਦੋਂ ਕਿ ਪੰਜਾਬ ਸਰਕਾਰ ਵੱਲੋਂ ਖਰੀਦਣ ਤੋਂ ਪਹਿਲਾਂ ਇਸ ਵਿੱਚੋਂ ਸਿਰਫ ਚੌਂਤੀ ਫੀਸਦ ਤੱਕ ਦੀ ਹੀ ਵਰਤੋਂ ਹੁੰਦੀ ਸੀ।
ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਹੋਰ ਫਾਇਦਾ ਹੋਊਗਾ। ਕੋਲਾ ਆਪਣੇ ਕੋਲੇ ਆਮ ਹੈ, ਆਪਾਂ ਨੇ ਕੋਲੇ ਦੀ ਖਾਨ ਚਲਾ ਲਈ, ਕੋਲਾ ਆਪਣੇ ਕੋਲੇ ਆਮ ਹੈ, ਇਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ। ਹੁਣ ਤਿੰਨ ਆਪਣੇ ਹੋ ਗਏ, ਦੋ ਨੇ ਪ੍ਰਾਈਵੇਟ। ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ, ਖਰੀਦ ਲਾਂਗੇ। ਪਹਿਲੀ ਵਾਰ ਹੋਇਆ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਕਿਉਂਕਿ ਨੀਅਤ ਸਾਫ਼ ਹੈ।
ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਇਸ ਸਮੇਂ ਉਫਾਨ ਤੇ ਪੰਜਾਬ ਹੈ ਤੇ ਚਾਰੋਂ ਪਾਸੇ ਤਬਾਹੀ ਹੀ ਤਬਾਹੀ ਦੇਖਣ ਨੂੰ ਮਿਲ ਰਹੀ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਪੂਰੇ ਪੰਜਾਬ ਭਰ ਦੇ ਵਿੱਚ ਇਸ ਸਮੇਂ ਪਾਣੀ ਭਰ ਚੁੱਕਿਆ, ਹੜ੍ਹ ਦੀ ਮਾਰ ਹੇਠਾਂ ਇਸ ਸਮੇਂ ਪੰਜਾਬ ਹੈ। ਤੇ ਸ- ਜੇਕਰ ਆਪਾਂ ਭਾਖੜਾ ਡੈਮ ਦੀ ਇਸ ਸਮੇਂ ਗੱਲ ਕਰੀਏ ਤਾਂ ਭਾਖੜਾ ਡੈਮ ਦੇ ਵਿੱਚ ਜੋ ਪਾਣੀ ਦਾ ਪੱਧਰ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ। ਬੀਤੇ ਅ, ਦਿਨ ਤੋਂ ਅੱਜ ਤਿੰਨ ਫੁੱਟ ਜੋ ਕਿ ਵੱਧ ਭਾਖੜਾ ਡੈਮ ਦੇ ਵਿੱਚ ਪਾਣੀ ਹੈ ਤੇ ਇਸ ਤੋਂ ਬਾਅਦ ਭਾਖੜਾ ਡੈਮ ਦਾ ਜੋ ਪਾਣੀ ਹੈ ਇਸ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ। ਤੇ ਜੋ ਬਾਕੀ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਦੇ ਮੁਤਾਬਕ ਖਤਰੇ ਦੇ ਨਿਸ਼ਾਨ ਤੋਂ ਸਿਰਫ ਤਿੰਨ ਫੁੱਟ ਹੇਠਾਂ ਇਹ ਜੋ ਭਾਖੜਾ ਡੈਮ ਦਾ ਪਾਣੀ ਹੈ, ਬੀਤੇ ਦਿਨ ਤੋਂ ਦੋ ਫੁੱਟ ਅ, ਜੋ ਕਿ ਪਾਣੀ ਹੋਰ ਜ਼ਿਆਦਾ ਵੱਧ ਗਿਆ। ਤੇ ਇਸ ਤੋਂ ਇਲਾਵਾ ਖਤਰੇ ਦਾ ਨਿਸ਼ਾਨ ਇੱਥੇ ਸੋਲਾਂ ਸੌ ਅੱਸੀ ਫੁੱਟ ਹੈ ਤੇ ਇਸ ਸਮੇਂ ਜੋ ਅ, ਪੱਧਰ ਦੀ ਗੱਲ ਕਰੀਏ ਤਾਂ ਇਸ ਸਮੇਂ ਜੋ ਪੱਧਰ ਹੈ ਸੋਲਾਂ ਸੌ ਛਿਹੱਤਰ ਇਸ਼ਾਰੀਆ ਸੱਤ ਦੋ ਫੁੱਟ ਭਾਖੜਾ ਡੈਮ ਦੇ ਵਿੱਚ ਪਾਣੀ ਚੱਲ ਰਿਹਾ ਤੇ ਜਿਸ ਤੋਂ ਬਾਅਦ ਮੁਸੀਬਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਜੇਕਰ ਪੰਜਾਬ ਭਰ ਦੀ ਗੱਲ ਕਰੀਏ ਤਾਂ ਲਗਾਤਾਰ ਅੱਜ ਚੌਥਾ ਦਿਨ ਹੈ, ਪੰਜਾਬ ਦੇ ਵਿੱਚ ਜੋ ਮੀਂਹ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ, ਜਿਸ ਤੋਂ ਬਾਅਦ ਅੱਜ ਅ, ਅ, ਜੇਕਰ ਭਾਖੜਾ ਡੈਮ ਦੀ ਗੱਲ ਕਰੀਏ ਤਾਂ ਭਾਖੜਾ ਨੰਗਲ ਡੈਮ ਦੇ ਵਿੱਚ ਅੱਜ ਪਾਣੀ ਦਾ ਜੋ ਪੱਧਰ ਹੈ ਉਹ ਫੇਰ ਤੋਂ ਵੱਧ ਗਿਆ, ਦੋ ਫੁੱਟ ਹੋਰ ਜ਼ਿਆਦਾ ਜੋ ਪਾਣੀ ਵੱਧ ਚੁੱਕਿਆ ਤੇ ਖਤਰੇ ਦੇ ਨਿਸ਼ਾਨ ਤੋਂ ਸਿਰਫ ਅ, ਤਿੰਨ ਫੁੱਟ ਹੇਠਾਂ ਪਾਣੀ ਇੱਥੇ ਚੱਲ ਰਿਹਾ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਪੌਂਗ ਡੈਮ ਦੇ ਵਿੱਚ ਵੀ ਜੋ ਪੌਂਗ ਡੈਮ ਦਾ ਪਾਣੀ ਹੈ ਉਹ ਖਤਰੇ ਨਿਸ਼ਾਨ ਤੋਂ ਸੱਤ, ਅ, ਦਸ ਫੁੱਟ, ਜੀ ਹਾਂ, ਦਸ ਫੁੱਟ ਉੱਪਰ ਚੱਲ ਰਿਹਾ ਹੈ। ਤੇ ਬਾਕੀ ਜੇਕਰ ਆਪਾਂ ਅ, ਗੱਲ ਕਰੀਏ ਤਾਂ ਰਣਜੀਤ ਸਾਗਰ ਡੈਮ ਦੇ ਵਿੱਚ ਵੀ ਇਸ ਸਮੇਂ ਪਾਣੀ ਵਧਿਆ ਹੋਇਆ, ਬਿਆਸ ਦਰਿਆ ਦੇ ਵਿੱਚ ਵੀ ਪਾਣੀ ਵਧਿਆ ਹੋਇਆ ਤੇ ਪੌਂਗ ਡੈਮ ਦੇ ਵਿੱਚ ਸਭ ਤੋਂ ਪਹਿਲਾਂ ਜੋ ਕਿ ਉਸਦੇ ਪੌਂਗ ਡੈਮ ਦੇ ਜਿੰਨੇ ਫਲੱਡ ਗੇਟਸ ਹਨ ਉਹਨਾਂ ਨੂੰ ਖੋਲ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਬਿਆਸ ਦਰਿਆ ਦੇ ਵਿੱਚ ਪਾਣੀ ਆਇਆ ਤੇ ਹੁਣ ਜੋ ਕਿ ਉਫਾਨ ਦੇ ਉੱਪਰ ਪੰਜਾਬ ਚੱਲਦਾ ਨਜ਼ਰ ਆ ਰਿਹਾ ਹੈ। ਇਸ ਸਮੇਂ ਹੜ੍ਹ ਦੀ ਚਪੇਟ ਦੇ ਵਿੱਚ ਪੰਜਾਬ ਹੈ ਤੇ ਲਗਾਤਾਰ ਜੋ ਪਾਣੀ ਦਾ ਪੱਧਰ ਹੈ ਦਰਿਆਵਾਂ ਦੇ ਵਿੱਚ ਵੱਧਦਾ ਜਾ ਰਿਹਾ, ਜਿਸ ਦੇ ਕਾਰਨ ਜੋ ਪਾਣੀ ਹੈ ਉਹ ਪਿੰਡਾਂ ਦੇ ਵਿੱਚ ਵੜ ਰਿਹਾ ਤੇ ਲੋਕਾਂ ਨੂੰ ਹੋਰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਈ ਕਈ ਫੁੱਟ ਜੋ ਕਿ ਲੋਕਾਂ ਦੇ ਘਰਾਂ ਦੇ ਅੰਦਰ ਵੀ ਪਾਣੀ ਆ ਗਿਆ। ਸੜਕਾਂ ਦੇ ਹਾਲਾਤ ਇਸ ਸਮੇਂ ਕਾਫੀ ਬਦ ਤੋਂ ਬੱਤਰ ਦੇਖਣ ਨੂੰ ਮਿਲ ਰਹੇ ਹੈ ਤੇ ਅੱਜ ਸਤਲੁਜ ਦਰਿਆ ਦਾ ਵੀ ਜੋ ਬੰਨ ਹੈ ਉਹ ਟੁੱਟ ਗਿਆ, ਜਿਸ ਤੋਂ ਬਾਅਦ ਕਾਫੀ ਮੁਸ਼ੱਕਤ ਦੇ ਨਾਲ ਇਸ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੁਣ ਕਈ ਆਰਮੀ ਦੀਆਂ ਟੀਮਾਂ ਵੀ ਉੱਥੇ ਮੌਕੇ ਦੇ ਉੱਪਰ ਮੌਜੂਦ ਨੇ। ਤੇ ਬਾਕੀ ਜੇਕਰ ਆਪਾਂ ਗੱਲ ਕਰੀਏ ਤਾਂ ਹਾਲਾਂਕਿ ਸਤਲੁਜ ਦਰਿਆ ਦੇ ਵਿੱਚ ਜੋ ਪਾਣੀ ਦਾ ਪੱਧਰ ਹੈ ਉਹ ਨਹੀਂ ਵਧਿਆ। ਧੂਸੀ ਬੰਨ ਜੋ ਕਿ ਉਹ ਪਹਿਲੇ ਵੀ ਟੁੱਟ ਚੁੱਕਿਆ ਸੀਗਾ, ਜਿਸ ਨੂੰ ਲੋਕਾਂ ਦੇ ਵੱਲੋਂ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਪਾਣੀ ਦਾ ਪੱਧਰ ਉੱਥੇ ਨਹੀਂ ਵਧਿਆ, ਪਰ ਜੋ ਮੁਸੀਬਤਾਂ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਹੀ। ਤੇ ਇੱਥੇ ਹੀ ਬੀਤੇ ਦਿਨ ਤੋਂ ਦੋ ਫੁੱਟ ਜੋ ਕਿ ਵੱਧ ਇਸ ਸਮੇਂ ਭਾਖੜਾ ਨੰਗਲ ਡੈਮ ਦੇ ਵਿੱਚ ਜੋ ਕਿ ਪਾਣੀ ਦਾ ਪੱਧਰ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਮਹਿਜ਼ ਤਿੰਨ ਫੁੱਟ ਹੇਠਾਂ ਜੋ ਕਿ ਪਾਣੀ ਇਸ ਸਮੇਂ ਭਾਖੜਾ ਨੰਗਲ ਡੈਮ ਦੇ ਵਿੱਚ ਹੈ, ਜਿੱਥੇ ਕਿ ਗੱਲ ਕਰੀਏ ਤਾਂ ਸੋਲਾਂ ਸੌ ਅੱਸੀ ਜੋ ਕਿ ਫੁੱਟ ਇਸ ਦਾ ਖਤਰੇ ਦਾ ਨਿਸ਼ਾਨ ਦੱਸਿਆ ਜਾ ਰਿਹਾ, ਉਸ ਤੋਂ ਸਿਰਫ ਤਿੰਨ ਫੁੱਟ ਹੇਠਾਂ ਪਾਣੀ ਚੱਲ ਰਿਹਾ ਤੇ ਹੁਣ ਖਤਰੇ ਦੀ ਘੰਟੀ ਜੋ ਕਿ ਲਗਾਤਾਰ ਵੱਧਦੀ ਵੱਜਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਲਗਾਤਾਰ ਚਾਰ ਦਿਨਾਂ ਤੋਂ ਮੀਂਹ ਹੈ ਤੇ ਆਉਣ ਵਾਲੇ ਹਜੇ ਦਸ ਦਿਨਾਂ ਤੱਕ ਮੀਂਹ ਦਾ ਅਲਰਟ ਜਾਰੀ ਹੈ। ਇੱਥੇ ਤੱਕ ਕਿ ਪੰਜਾਬ ਦੇ ਵਿੱਚ ਜੋ ਕਈ ਇਲਾਕੇ ਨੇ ਉਹ ਮੀਂਹ ਦੇ ਨਾਲ ਭਰ ਚੁੱਕੇ ਨੇ। ਗਿਆਰਾਂ ਜ਼ਿਲ੍ਹੇ ਪੰਜਾਬ ਦੇ ਇਸ ਸਮੇਂ ਹਾਈ ਅਲਰਟ ਤੇ ਰੱਖੇ ਹੋਏ ਨੇ। ਐਨਡੀਆਰਐਫ ਦੀ ਟੀਮਾਂ ਦੀ ਗੱਲ ਕਰੀਏ, ਐਸਡੀਆਰਐਫ ਦੀ ਟੀਮਾਂ ਦੀ ਗੱਲ ਕਰੀਏ ਜਾਂ ਫਿਰ ਆਰਮੀ ਦੇ ਜਵਾਨਾਂ ਦੀ ਗੱਲ ਕਰੀਏ, ਸਾਰੀ ਜੋ ਕਿ ਫੋਰਸ ਹੈ ਇਸ ਸਮੇਂ ਪੰਜਾਬ ਦੇ ਨਾਲ ਰਲ ਕੇ ਉਹਨਾਂ ਨੂੰ ਮੁਸੀਬਤ ਤੋਂ ਬਾਹਰ ਕੱਢਣ ਦੀ ਜੋ ਕਿ ਮੁਸ਼ੱਕਤ ਕਰ ਰਹੀ ਹੈ। ਉੱਥੇ ਹੀ ਲੋਕ ਜੋ ਕਿ ਇਸ ਸਮੇਂ ਕਾਫੀ ਜ਼ਿਆਦਾ ਪ੍ਰਭਾਵਿਤ ਹੈ। ਕਈ ਲੋਕਾਂ ਨੂੰ ਇਸ ਸਮੇਂ ਰੈਸਕਿਊ ਕਰ ਲਿਆ ਗਿਆ ਹੈ, ਕਈ ਲੋਕਾਂ ਦੀ ਮੌਤ ਹੋ ਗਈ ਹੈ। ਲੱਖਾਂ ਏਕੜ ਜੋ ਕਿ ਕਿਸਾਨਾਂ ਦੀ ਜ਼ਮੀਨ ਇਸ ਸਮੇਂ ਬਰਬਾਦ ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਇਸ ਸਮੇਂ ਉਫਾਨ ਤੇ ਪੰਜਾਬ ਹੈ ਤੇ ਚਾਰੋਂ ਪਾਸੇ ਤਬਾਹੀ ਹੀ ਤਬਾਹੀ ਦੇਖਣ ਨੂੰ ਮਿਲ ਰਹੀ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਪੂਰੇ ਪੰਜਾਬ ਭਰ ਦੇ ਵਿੱਚ ਇਸ ਸਮੇਂ ਪਾਣੀ ਭਰ ਚੁੱਕਿਆ, ਹੜ੍ਹ ਦੀ ਮਾਰ ਹੇਠਾਂ ਇਸ ਸਮੇਂ ਪੰਜਾਬ ਹੈ। ਤੇ ਜੇਕਰ ਆਪਾਂ ਭਾਖੜਾ ਡੈਮ ਦੀ ਇਸ ਸਮੇਂ ਗੱਲ ਕਰੀਏ ਤਾਂ ਭਾਖੜਾ ਡੈਮ ਦੇ ਵਿੱਚ ਜੋ ਪਾਣੀ ਦਾ ਪੱਧਰ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ। ਬੀਤੇ ਦਿਨ ਤੋਂ ਅੱਜ ਤਿੰਨ ਫੁੱਟ ਜੋ ਕਿ ਵੱਧ ਭਾਖੜਾ ਡੈਮ ਦੇ ਵਿੱਚ ਪਾਣੀ ਹੈ ਤੇ ਇਸ ਤੋਂ ਬਾਅਦ ਭਾਖੜਾ ਡੈਮ ਦਾ ਜੋ ਪਾਣੀ ਹੈ ਇਸ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਜੋ ਬਾਕੀ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਦੇ ਮੁਤਾਬਕ ਖਤਰੇ ਦੇ ਨਿਸ਼ਾਨ ਤੋਂ ਸਿਰਫ ਤਿੰਨ ਫੁੱਟ ਹੇਠਾਂ ਇਹ ਜੋ ਭਾਖੜਾ ਡੈਮ ਦਾ ਪਾਣੀ ਹੈ। ਬੀਤੇ ਦਿਨ ਤੋਂ ਦੋ ਫੁੱਟ ਜੋ ਕਿ ਪਾਣੀ ਹੋਰ ਜ਼ਿਆਦਾ ਵੱਧ ਗਿਆ ਤੇ ਇਸ ਤੋਂ ਇਲਾਵਾ ਖਤਰੇ ਦਾ ਨਿਸ਼ਾਨ ਇੱਥੇ ਸੋਲਾਂ ਸੌ ਅੱਸੀ ਫੁੱਟ ਹੈ ਤੇ ਇਸ ਸਮੇਂ ਜੋ ਪੱਧਰ ਦੀ ਗੱਲ ਕਰੀਏ ਤਾਂ ਇਸ ਸਮੇਂ ਜੋ ਪੱਧਰ ਹੈ ਸੋਲਾਂ ਸੌ ਛਿਹੱਤਰ ਇਸ਼ਾਰੀਆ ਸੱਤ ਦੋ ਫੁੱਟ ਭਾਖੜਾ ਡੈਮ ਦੇ ਵਿੱਚ ਪਾਣੀ ਚੱਲ ਰਿਹਾ ਤੇ ਜਿਸ ਤੋਂ ਬਾਅਦ ਮੁਸੀਬਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਜੇਕਰ ਪੰਜਾਬ ਭਰ ਦੀ ਗੱਲ ਕਰੀਏ ਤਾਂ ਲਗਾਤਾਰ ਅੱਜ ਚੌਥਾ ਦਿਨ ਹੈ, ਪੰਜਾਬ ਦੇ ਵਿੱਚ ਜੋ ਮੀਂਹ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ, ਜਿਸ ਤੋਂ ਬਾਅਦ ਅੱਜ ਜੇਕਰ ਭਾਖੜਾ ਡੈਮ ਦੀ ਗੱਲ ਕਰੀਏ ਤਾਂ ਭਾਖੜਾ ਨੰਗਲ ਡੈਮ ਦੇ ਵਿੱਚ ਅੱਜ ਪਾਣੀ ਦਾ ਜੋ ਪੱਧਰ ਹੈ ਉਹ ਫੇਰ ਤੋਂ ਵੱਧ ਗਿਆ, ਦੋ ਫੁੱਟ ਹੋਰ ਜ਼ਿਆਦਾ ਜੋ ਪਾਣੀ ਵੱਧ ਚੁੱਕਿਆ ਤੇ ਖਤਰੇ ਦੇ ਨਿਸ਼ਾਨ ਤੋਂ ਸਿਰਫ ਤਿੰਨ ਫੁੱਟ ਹੇਠਾਂ ਪਾਣੀ ਇੱਥੇ ਚੱਲ ਰਿਹਾ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਪੌਂਗ ਡੈਮ ਦੇ ਵਿੱਚ ਵੀ ਜੋ ਪੌਂਗ ਡੈਮ ਦਾ ਪਾਣੀ ਹੈ ਉਹ ਖਤਰੇ ਨਿਸ਼ਾਨ ਤੋਂ ਸੱਤ ਦਸ ਫੁੱਟ, ਜੀ ਹਾਂ, ਦਸ ਫੁੱਟ ਉੱਪਰ ਚੱਲ ਰਿਹਾ ਹੈ। ਤੇ ਬਾਕੀ ਜੇਕਰ ਆਪਾਂ ਗੱਲ ਕਰੀਏ ਤਾਂ ਰਣਜੀਤ ਸਾਗਰ ਡੈਮ ਦੇ ਵਿੱਚ ਵੀ ਇਸ ਸਮੇਂ ਪਾਣੀ ਵਧਿਆ ਹੋਇਆ, ਬਿਆਸ ਦਰਿਆ ਦੇ ਵਿੱਚ ਵੀ ਪਾਣੀ ਵਧਿਆ ਹੋਇਆ ਤੇ ਪੌਂਗ ਡੈਮ ਦੇ ਵਿੱਚ ਸਭ ਤੋਂ ਪਹਿਲਾਂ ਜੋ ਕਿ ਉਸਦੇ ਪੌਂਗ ਡੈਮ ਦੇ ਜਿੰਨੇ ਫਲੱਡ ਗੇਟਸ ਹਨ ਉਹਨਾਂ ਨੂੰ ਖੋਲ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਬਿਆਸ ਦਰਿਆ ਦੇ ਵਿੱਚ ਪਾਣੀ ਆਇਆ ਤੇ ਹੁਣ ਜੋ ਕਿ ਉਫਾਨ ਦੇ ਉੱਪਰ ਪੰਜਾਬ ਚੱਲਦਾ ਨਜ਼ਰ ਆ ਰਿਹਾ ਹੈ। ਇਸ ਸਮੇਂ ਹੜ੍ਹ ਦੀ ਚਪੇਟ ਦੇ ਵਿੱਚ ਪੰਜਾਬ ਹੈ ਤੇ ਲਗਾਤਾਰ ਜੋ ਪਾਣੀ ਦਾ ਪੱਧਰ ਹੈ ਦਰਿਆਵਾਂ ਦੇ ਵਿੱਚ ਵੱਧਦਾ ਜਾ ਰਿਹਾ, ਜਿਸ ਦੇ ਕਾਰਨ ਜੋ ਪਾਣੀ ਹੈ ਉਹ ਪਿੰਡਾਂ ਦੇ ਵਿੱਚ ਵੜ ਰਿਹਾ ਤੇ ਲੋਕਾਂ ਨੂੰ ਹੋਰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਈ ਕਈ ਫੁੱਟ ਜੋ ਕਿ ਲੋਕਾਂ ਦੇ ਘਰਾਂ ਦੇ ਅੰਦਰ ਵੀ ਪਾਣੀ ਆ ਗਿਆ। ਸੜਕਾਂ ਦੇ ਹਾਲਾਤ ਇਸ ਸਮੇਂ ਕਾਫੀ ਬਦ ਤੋਂ ਬੱਤਰ ਦੇਖਣ ਨੂੰ ਮਿਲ ਰਹੇ ਹੈ ਤੇ ਅੱਜ ਸਤਲੁਜ ਦਰਿਆ ਦਾ ਵੀ ਜੋ ਬੰਨ ਹੈ ਉਹ ਟੁੱਟ ਗਿਆ, ਜਿਸ ਤੋਂ ਬਾਅਦ ਕਾਫੀ ਮੁਸ਼ੱਕਤ ਦੇ ਨਾਲ ਇਸ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੁਣ ਕਈ ਆਰਮੀ ਦੀਆਂ ਟੀਮਾਂ ਵੀ ਉੱਥੇ ਮੌਕੇ ਦੇ ਉੱਪਰ ਮੌਜੂਦ ਨੇ। ਤੇ ਬਾਕੀ ਜੇਕਰ ਆਪਾਂ ਗੱਲ ਕਰੀਏ ਤਾਂ ਹਾਲਾਂਕਿ ਸਤਲੁਜ ਦਰਿਆ ਦੇ ਵਿੱਚ ਜੋ ਪਾਣੀ ਦਾ ਪੱਧਰ ਹੈ ਉਹ ਨਹੀਂ ਵਧਿਆ। ਧੂਸੀ ਬੰਨ ਜੋ ਕਿ ਉਹ ਪਹਿਲੇ ਵੀ ਟੁੱਟ ਚੁੱਕਿਆ ਸੀਗਾ, ਜਿਸ ਨੂੰ ਲੋਕਾਂ ਦੇ ਵੱਲੋਂ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਪਾਣੀ ਦਾ ਪੱਧਰ ਉੱਥੇ ਨਹੀਂ ਵਧਿਆ, ਪਰ ਜੋ ਮੁਸੀਬਤਾਂ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਹੀ। ਤੇ ਇੱਥੇ ਹੀ ਬੀਤੇ ਦਿਨ ਤੋਂ ਦੋ ਫੁੱਟ ਜੋ ਕਿ ਵੱਧ ਇਸ ਸਮੇਂ ਭਾਖੜਾ ਨੰਗਲ ਡੈਮ ਦੇ ਵਿੱਚ ਜੋ ਕਿ ਪਾਣੀ ਦਾ ਪੱਧਰ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਮਹਿਜ਼ ਤਿੰਨ ਫੁੱਟ ਹੇਠਾਂ ਜੋ ਕਿ ਪਾਣੀ ਇਸ ਸਮੇਂ ਭਾਖੜਾ ਨੰਗਲ ਡੈਮ ਦੇ ਵਿੱਚ ਹੈ, ਜਿੱਥੇ ਕਿ ਗੱਲ ਕਰੀਏ ਤਾਂ ਸੋਲਾਂ ਸੌ ਅੱਸੀ ਜੋ ਕਿ ਫੁੱਟ ਇਸ ਦਾ ਖਤਰੇ ਦਾ ਨਿਸ਼ਾਨ ਦੱਸਿਆ ਜਾ ਰਿਹਾ, ਉਸ ਤੋਂ ਸਿਰਫ ਤਿੰਨ ਫੁੱਟ ਹੇਠਾਂ ਪਾਣੀ ਚੱਲ ਰਿਹਾ ਤੇ ਹੁਣ ਖਤਰੇ ਦੀ ਘੰਟੀ ਜੋ ਕਿ ਲਗਾਤਾਰ ਵੱਧਦੀ ਵੱਜਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਲਗਾਤਾਰ ਚਾਰ ਦਿਨਾਂ ਤੋਂ ਮੀਂਹ ਹੈ ਤੇ ਆਉਣ ਵਾਲੇ ਹਜੇ ਦਸ ਦਿਨਾਂ ਤੱਕ ਮੀਂਹ ਦਾ ਅਲਰਟ ਜਾਰੀ ਹੈ। ਇੱਥੇ ਤੱਕ ਕਿ ਪੰਜਾਬ ਦੇ ਵਿੱਚ ਜੋ ਕਈ ਇਲਾਕੇ ਨੇ ਉਹ ਮੀਂਹ ਦੇ ਨਾਲ ਭਰ ਚੁੱਕੇ ਨੇ। ਗਿਆਰਾਂ ਜ਼ਿਲ੍ਹੇ ਪੰਜਾਬ ਦੇ ਇਸ ਸਮੇਂ ਹਾਈ ਅਲਰਟ ਤੇ ਰੱਖੇ ਹੋਏ ਨੇ। ਐਨਡੀਆਰਐਫ ਦੀ ਟੀਮਾਂ ਦੀ ਗੱਲ ਕਰੀਏ, ਐਸਡੀਆਰਐਫ ਦੀ ਟੀਮਾਂ ਦੀ ਗੱਲ ਕਰੀਏ ਜਾਂ ਫਿਰ ਆਰਮੀ ਦੇ ਜਵਾਨਾਂ ਦੀ ਗੱਲ ਕਰੀਏ, ਸਾਰੀ ਜੋ ਕਿ ਫੋਰਸ ਹੈ ਇਸ ਸਮੇਂ ਪੰਜਾਬ ਦੇ ਨਾਲ ਰਲ ਕੇ ਉਹਨਾਂ ਨੂੰ ਮੁਸੀਬਤ ਤੋਂ ਬਾਹਰ ਕੱਢਣ ਦੀ ਜੋ ਕਿ ਮੁਸ਼ੱਕਤ ਕਰ ਰਹੀ ਹੈ। ਉੱਥੇ ਹੀ ਲੋਕ ਜੋ ਕਿ ਇਸ ਸਮੇਂ ਕਾਫੀ ਜ਼ਿਆਦਾ ਪ੍ਰਭਾਵਿਤ ਹੈ। ਕਈ ਲੋਕਾਂ ਨੂੰ ਇਸ ਸਮੇਂ ਰੈਸਕਿਊ ਕਰ ਲਿਆ ਗਿਆ ਹੈ, ਕਈ ਲੋਕਾਂ ਦੀ ਮੌਤ ਹੋ ਗਈ ਹੈ। ਲੱਖਾਂ ਏਕੜ ਜੋ ਕਿ ਕਿਸਾਨਾਂ ਦੀ ਜ਼ਮੀਨ ਇਸ ਸਮੇਂ ਬਰਬਾਦ ਹੋ ਚੁੱਕੀ ਹੈ।